ਲੁਧਿਆਣੇ ਨੇ ਮੈਨੂੰ ਸੁਪਨੇ ਲੈਣੇ ਸਿਖਾਏ। ਪ੍ਰੋਫੈਸਰ ਮੋਹਨ ਸਿੰਘ ਮੇਲੇ ਤੋਂ ਕੋਚੇਲੇ ਤੱਕ ਦਾ ਜਿਹੜਾ ਸੁਪਨਾ ਮੈਂ ਲੁਧਿਆਣੇ 'ਚ ਰਹਿ ਕੇ ਦੇਖਿਆ ਸੀ। ਜਿਹੜਾ ਨਵਾਂ ਯੂਥ ਹੈ, ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ, ਤੁਸੀਂ ਵੱਡੇ ਸੁਪਨੇ ਲਓ, ਜਿੰਨੇ ਸੁਪਨੇ ਵੱਡੇ ਲੈ ਸਕਦੇ ਆ। ਦੁਨੀਆ ਬਹੁਤ ਰੋਕਦੀ ਹੈ ਕਿ ਸ਼ਾਇਦ ਤੇਰੀ ਔਕਾਤ ਤੋਂ ਬਾਹਰ ਹੈ, ਸੁਪਨਾ ਤੂੰ ਲੈ ਨਹੀਂ ਸਕਦਾ, ਪਰ ਤੁਸੀਂ ਸੁਪਨੇ ਲੈਣ ਵਾਲੇ ਬਣੋ, ਮਹਾਰਾਜ ਪੂਰੇ ਕਰਦੇ ਨੇ ਸੁਪਨੇ। ਸੱਚੀ ਗੱਲ ਹੈ। ਅੱਛਾ, ਮਿਹਨਤ ਮੈਂਡੇਟਰੀ ਹੈ, ਉਹ ਤਾਂ ਕਹਿਣਾ ਕਹਿਣਾ ਵੀ ਫਜ਼ੂਲ ਹੈ ਕਿ ਮਿਹਨਤ ਕਰੋ, ਉਹ ਤਾਂ ਸਾਰਿਆਂ ਨੂੰ ਪਤਾ ਹੈ। ਸਿਰਫ ਸੁਪਨਾ ਲਓ, ਮਿਹਨਤ ਕਰੋ, ਮਹਾਰਾਜ ਪੂਰਾ ਕਰਦੇ ਨੇ, ਇਹ ਗੱਲ ਪੱਕੀ ਹੈ। Thank you so much. ਇਹ ਦਿਲਮਨਾਤੀ ਟੂਰ ਦਾ ਗ੍ਰੈਂਡ ਫਿਨਾਲੇ ਲੁਧਿਆਣੇ ਤੋਂ ਬਿਨਾਂ ਹੋਰ ਕਿਤੇ ਨਹੀਂ ਸੀ ਹੋ ਸਕਦਾ। Thank you so much guys, ਬਹੁਤ ਬਹੁਤ ਪਿਆਰ ਮੇਰੇ ਵੱਲੋਂ। ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ, ਸਹੁੰ ਲੱਗੇ ਜ਼ੋਰ ਲਾ ਦੇਣਾ ਅੱਜ ਮੈਂ ਤੁਹਾਨੂੰ, ਸਭ ਤੋਂ ਵੱਧ ਮਜ਼ਾ ਆਉਣ ਵਾਲਾ ਅੱਜ। ਲੁਧਿਆਣੇ ਨੇ ਮੈਨੂੰ ਸੁਪਨੇ ਲੈਣੇ ਸਿਖਾਏ। ਪ੍ਰੋਫੈਸਰ ਮੋਹਨ ਸਿੰਘ ਮੇਲੇ ਤੋਂ ਕੋਚੇਲੇ ਤੱਕ ਦਾ ਜਿਹੜਾ ਸੁਪਨਾ ਮੈਂ ਲੁਧਿਆਣੇ 'ਚ ਰਹਿ ਕੇ ਦੇਖਿਆ ਸੀ। ਜਿਹੜਾ ਨਵਾਂ ਯੂਥ ਹੈ, ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ, ਤੁਸੀਂ ਵੱਡੇ ਸੁਪਨੇ ਲਓ, ਜਿੰਨੇ ਸੁਪਨੇ ਵੱਡੇ ਲੈ ਸਕਦੇ ਆ। ਦੁਨੀਆ ਬਹੁਤ ਰੋਕਦੀ ਹੈ ਕਿ ਸ਼ਾਇਦ ਤੇਰੀ ਔਕਾਤ ਤੋਂ ਬਾਹਰ ਹੈ, ਸੁਪਨਾ ਤੂੰ ਲੈ ਨਹੀਂ ਸਕਦਾ, ਪਰ ਤੁਸੀਂ ਸੁਪਨੇ ਲੈਣ ਵਾਲੇ ਬਣੋ, ਮਹਾਰਾਜ ਪੂਰੇ ਕਰਦੇ ਨੇ ਸੁਪਨੇ। ਸੱਚੀ ਗੱਲ ਹੈ। ਅੱਛਾ, ਮਿਹਨਤ ਮੈਂਡੇਟਰੀ ਹੈ, ਉਹ ਤਾਂ ਕਹਿਣਾ ਕਹਿਣਾ ਵੀ ਫਜ਼ੂਲ ਹੈ ਕਿ ਮਿਹਨਤ ਕਰੋ, ਉਹ ਤਾਂ ਸਾਰਿਆਂ ਨੂੰ ਪਤਾ ਹੈ। ਸਿਰਫ ਸੁਪਨਾ ਲਓ, ਮਿਹਨਤ ਕਰੋ, ਮਹਾਰਾਜ ਪੂਰਾ ਕਰਦੇ ਨੇ, ਇਹ ਗੱਲ ਪੱਕੀ ਹੈ। Thank you so much. ਇਹ ਦਿਲਮਨਾਤੀ ਟੂਰ ਦਾ ਗ੍ਰੈਂਡ ਫਿਨਾਲੇ ਲੁਧਿਆਣੇ ਤੋਂ ਬਿਨਾਂ ਹੋਰ ਕਿਤੇ ਨਹੀਂ ਸੀ ਹੋ ਸਕਦਾ। Thank you so much guys, ਬਹੁਤ ਬਹੁਤ ਪਿਆਰ ਮੇਰੇ ਵੱਲੋਂ। ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ, ਸਹੁੰ ਲੱਗੇ ਜ਼ੋਰ ਲਾ ਦੇਣਾ ਅੱਜ ਮੈਂ ਤੁਹਾਨੂੰ, ਸਭ ਤੋਂ ਵੱਧ ਮਜ਼ਾ ਆਉਣ ਵਾਲਾ ਅੱਜ। ਲੁਧਿਆਣੇ ਨੇ ਮੈਨੂੰ ਸੁਪਨੇ ਲੈਣੇ ਸਿਖਾਏ। ਪ੍ਰੋਫੈਸਰ ਮੋਹਨ ਸਿੰਘ ਮੇਲੇ ਤੋਂ ਕੋਚੇਲੇ ਤੱਕ ਦਾ ਜਿਹੜਾ ਸੁਪਨਾ ਮੈਂ ਲੁਧਿਆਣੇ 'ਚ ਰਹਿ ਕੇ ਦੇਖਿਆ ਸੀ। ਜਿਹੜਾ ਨਵਾਂ ਯੂਥ ਹੈ, ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ, ਤੁਸੀਂ ਵੱਡੇ ਸੁਪਨੇ ਲਓ, ਜਿੰਨੇ ਸੁਪਨੇ ਵੱਡੇ ਲੈ ਸਕਦੇ ਆ। ਦੁਨੀਆ ਬਹੁਤ ਰੋਕਦੀ ਹੈ ਕਿ ਸ਼ਾਇਦ ਤੇਰੀ ਔਕਾਤ ਤੋਂ ਬਾਹਰ ਹੈ, ਸੁਪਨਾ ਤੂੰ ਲੈ ਨਹੀਂ ਸਕਦਾ, ਪਰ ਤੁਸੀਂ ਸੁਪਨੇ ਲੈਣ ਵਾਲੇ ਬਣੋ, ਮਹਾਰਾਜ ਪੂਰੇ ਕਰਦੇ ਨੇ ਸੁਪਨੇ। ਸੱਚੀ ਗੱਲ ਹੈ। ਅੱਛਾ, ਮਿਹਨਤ ਮੈਂਡੇਟਰੀ ਹੈ, ਉਹ ਤਾਂ ਕਹਿਣਾ ਕਹਿਣਾ ਵੀ ਫਜ਼ੂਲ ਹੈ ਕਿ ਮਿਹਨਤ ਕਰੋ, ਉਹ ਤਾਂ ਸਾਰਿਆਂ ਨੂੰ ਪਤਾ ਹੈ। ਸਿਰਫ ਸੁਪਨਾ ਲਓ, ਮਿਹਨਤ ਕਰੋ, ਮਹਾਰਾਜ ਪੂਰਾ ਕਰਦੇ ਨੇ, ਇਹ ਗੱਲ ਪੱਕੀ ਹੈ। Thank you so much. ਇਹ ਦਿਲਮਨਾਤੀ ਟੂਰ ਦਾ ਗ੍ਰੈਂਡ ਫਿਨਾਲੇ ਲੁਧਿਆਣੇ ਤੋਂ ਬਿਨਾਂ ਹੋਰ ਕਿਤੇ ਨਹੀਂ ਸੀ ਹੋ ਸਕਦਾ। Thank you so much guys, ਬਹੁਤ ਬਹੁਤ ਪਿਆਰ ਮੇਰੇ ਵੱਲੋਂ। ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ, ਸਹੁੰ ਲੱਗੇ ਜ਼ੋਰ ਲਾ ਦੇਣਾ ਅੱਜ ਮੈਂ ਤੁਹਾਨੂੰ, ਸਭ ਤੋਂ ਵੱਧ ਮਜ਼ਾ ਆਉਣ ਵਾਲਾ ਅੱਜ। ਲੁਧਿਆਣੇ ਨੇ ਮੈਨੂੰ ਸੁਪਨੇ ਲੈਣੇ ਸਿਖਾਏ। ਪ੍ਰੋਫੈਸਰ ਮੋਹਨ ਸਿੰਘ ਮੇਲੇ ਤੋਂ ਕੋਚੇਲੇ ਤੱਕ ਦਾ ਜਿਹੜਾ ਸੁਪਨਾ ਮੈਂ ਲੁਧਿਆਣੇ 'ਚ ਰਹਿ ਕੇ ਦੇਖਿਆ ਸੀ। ਜਿਹੜਾ ਨਵਾਂ ਯੂਥ ਹੈ, ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ, ਤੁਸੀਂ ਵੱਡੇ ਸੁਪਨੇ ਲਓ, ਜਿੰਨੇ ਸੁਪਨੇ ਵੱਡੇ ਲੈ ਸਕਦੇ ਆ। ਦੁਨੀਆ ਬਹੁਤ ਰੋਕਦੀ ਹੈ ਕਿ ਸ਼ਾਇਦ ਤੇਰੀ ਔਕਾਤ ਤੋਂ ਬਾਹਰ ਹੈ, ਸੁਪਨਾ ਤੂੰ ਲੈ ਨਹੀਂ ਸਕਦਾ, ਪਰ ਤੁਸੀਂ ਸੁਪਨੇ ਲੈਣ ਵਾਲੇ ਬਣੋ, ਮਹਾਰਾਜ ਪੂਰੇ ਕਰਦੇ ਨੇ ਸੁਪਨੇ। ਸੱਚੀ ਗੱਲ ਹੈ।
ਅੱਛਾ, ਮਿਹਨਤ ਮੈਂਡੇਟਰੀ ਹੈ, ਉਹ ਤਾਂ ਕਹਿਣਾ ਕਹਿਣਾ ਵੀ ਫਜ਼ੂਲ ਹੈ ਕਿ ਮਿਹਨਤ ਕਰੋ, ਉਹ ਤਾਂ ਸਾਰਿਆਂ ਨੂੰ ਪਤਾ ਹੈ। ਸਿਰਫ ਸੁਪਨਾ ਲਓ, ਮਿਹਨਤ ਕਰੋ, ਮਹਾਰਾਜ ਪੂਰਾ ਕਰਦੇ ਨੇ, ਇਹ ਗੱਲ ਪੱਕੀ ਹੈ। Thank you so much. ਇਹ ਦਿਲਮਨਾਤੀ ਟੂਰ ਦਾ ਗ੍ਰੈਂਡ ਫਿਨਾਲੇ ਲੁਧਿਆਣੇ ਤੋਂ ਬਿਨਾਂ ਹੋਰ ਕਿਤੇ ਨਹੀਂ ਸੀ ਹੋ ਸਕਦਾ। Thank you so much guys, ਬਹੁਤ ਬਹੁਤ ਪਿਆਰ ਮੇਰੇ ਵੱਲੋਂ। ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ, ਸਹੁੰ ਲੱਗੇ ਜ਼ੋਰ ਲਾ ਦੇਣਾ ਅੱਜ ਮੈਂ ਤੁਹਾਨੂੰ, ਸਭ ਤੋਂ ਵੱਧ ਮਜ਼ਾ ਆਉਣ ਵਾਲਾ ਅੱਜ। ਅੱਜ।